क्या कहता था अमेरिका?
ਰਾਵਣ ਦੀ ਥਾਂ ਆਹ ਸ਼ਹਿਰ ਜਿੱਥੇ ਡੋਨਾਲਡ ਟਰੰਪ ਦਾ ਪੁਤਲਾ ਫੂਕਿਆ ਗਿਆ। ਤਾਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀਆਂ ਟੈਰਿਫ ਨੀਤੀਆਂ ਦੇ ਵਿਰੋਧ ਦੇ ਵਿੱਚ ਦੁਸ਼ਹਿਰੇ ਤੇ ਪਹਿਲੀ ਵਾਰ ਟਰੰਪ ਦਾ ਪੁਤਲਾ ਸਾੜਿਆ ਗਿਆ। ਸਵਦੇਸ਼ ਜਾਗਰਣ ਮੰਚ ਦੇ ਵੱਲੋਂ ਫਿਰੋਜ਼ਪੁਰ ਦੇ ਰਾਮਬਾਗ ਰੋਡ ਤੇ ਬਾਰਾਂ ਫੁੱਟ ਉੱਚਾ ਟਰੰਪ ਦਾ ਪੁਤਲਾ ਬਣਾਇਆ ਗਿਆ, ਜਿਸ ਤੇ ਉਸ ਦੀਆਂ ਦੋਹਰੀਆਂ ਤੇ ਹੰਕਾਰੀ ਨੀਤੀਆਂ ਨੂੰ ਦਰਸਾਉਂਦੇ ਹੋਏ ਦਸ ਸਿਰ ਬਣਾਏ ਗਏ। ਤਾਂ ਦੁਸਹਿਰੇ ਦਾ ਮੇਲਾ ਵੇਖਣ ਆਏ ਲੋਕ ਜਿਨ੍ਹਾਂ ਨੇ ਟਰੰਪ ਦਾ ਪੁਤਲਾ ਵੇਖਿਆ, ਤਾਂ ਇੱਕ ਸੁਰ ਦੇ ਵਿੱਚ ਸਭ ਨੇ ਕਿਹਾ ਕਿ ਵਾਕਈ ਕਲਯੁਗ ਦਾ ਰਾਵਣ ਹੈ, ਜੋ ਕਿ ਭਾਰਤ ਦੀ ਅਰਥ ਵਿਵਸਥਾ ਨੂੰ ਨੁਕਸਾਨ ਪਹੁੰਚਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡ ਰਿਹਾ।
ਦੇਖੋ, ਜਿਹੜੇ ਰਾਵਣ ਦੇ ਪੁਤਲੇ ਫੂਕੇ ਜਾ ਰਹੇ ਆ, ਰਾਵਣ ਦਾ ਪੁਤਲਾ ਫੂਕਣ ਦਾ ਇੱਕ ਮਤਲਬ ਸੀਗਾ। ਜਿੱਦਾਂ ਰਾਮ ਜੀ ਨੇ ਸੱਚਾਈ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਸੀਗੀ, ਬੁਰਾਈ ਦੇ ਉੱਤੇ ਜਿਹੜੀ ਸੀਗੀ ਸੱਚਾਈ ਦੀ ਜਿੱਤ ਹੋਈ ਸੀਗੀ। ਅਹੰਕਾਰ ਅਹੰਕਾਰ ਜਿਹੜਾ ਉਹਦਾ ਹੰਕਾਰ ਸੀਗਾ, ਉਹਦੇ ਹੰਕਾਰ ਦੇ ਉੱਤੇ ਵਿਜੇ ਪ੍ਰਾਪਤ ਕੀਤੀ ਸੀ। ਜਿਹੜਾ ਅੰਧਕਾਰ ਫੈਲਾ ਰਿਹਾ ਸੀਗਾ, ਉਹਦੇ ਤੇ ਵਿਜੇ ਪ੍ਰਾਪਤ ਕੀਤੀ ਸੀ। ਇਸੇ ਤਰ੍ਹਾਂ ਹੀ ਡੋਨਲਡ ਟਰੰਪ ਵੀ ਕੀ ਹੈ, ਦੋ ਦੇਸ਼ਾਂ ਨੂੰ ਲੜਾ ਕੇ ਆਪਦੀਆਂ ਨੀਤੀਆਂ ਜਿਹੜੀਆਂ ਉਹਨਾਂ ਦੇਸ਼ਾਂ ਦੇ ਵਿੱਚ ਲਾਗੂ ਕਰਨੀਆਂ ਚਾਹੁੰਦਾ ਹੈਗਾ। ਦੋ ਦੇਸ਼ਾਂ ਨੂੰ ਲੜਾ ਦਿੰਦਾ ਹੈਗਾ, ਆਪਦੇ ਹਥਿਆਰ ਵੇਚਣੇ ਚਾਹੁੰਦਾ ਹੈਗਾ। ਜਿਹੜਾ ਰਾਵਣ ਸੀਗਾ, ਉਹ ਪੁਰਾਣਾ ਰਾਵਣ ਸੀ, ਉਸ ਟਾਈਮ ਦਾ ਸਮੇਂ ਦਾ ਰਾਵਣ ਸੀ। ਇਹ ਮੌਜੂਦਾ ਦੇ ਟਾਈਮ ਦੇ ਵਿੱਚ ਜਿਹੜਾ ਹੈਗਾ ਗਾ ਅਹੰਕਾਰੀ ਰਾਵਣ ਦਾ ਪੁਤਲਾ ਅਸੀਂ ਬਣਾਇਆ ਹੈਗਾ। ਜਿਹੜਾ ਡੋਨਲਡ ਟਰੰਪ ਹੈ, ਇਹ ਵੀ ਆਪਣੀਆਂ ਨੀਤੀਆਂ ਜਿਹੜੀਆਂ ਇਸ ਤਰ੍ਹਾਂ ਬਣਾ ਰਿਹਾ ਹੈਗਾ। ਇੱਕ ਪਾਸੇ ਕਹਿੰਦਾ ਵੀ ਜਿਹੜਾ ਇੰਡੀਆ ਮੇਰਾ ਦੋਸਤ ਹੈ, ਇੱਕ ਪਾਸੇ ਡਰਦਾ ਵੀ ਹੈ ਮੇਰਾ ਦੋਸਤ ਹੈਗਾ ਗਾ, ਦੂਜੇ ਪਾਸੇ ਪਿੱਠ ਛੁਰਾ ਮਾਰਦਾ ਹੈਗਾ। ਇਸ ਕਰਕੇ ਜਿਹੜੀ ਇਹਦੀਆਂ ਨੀਤੀਆਂ ਹੈਗੀਆਂ, ਉਹ ਦੇਸ਼ ਵਿਰੋਧੀ ਨੀਤੀਆਂ ਹੈਗੀਆਂ। ਕਦੇ ਸਾਡੇ ਟੈਰਿਫ ਲਾਇਆ ਜਾਂਦਾ ਹੈਗਾ, ਕਦੇ ਕੁਛ ਕੀਤਾ ਜਾਂਦਾ ਹੈਗਾ। ਇਸ ਕਰਕੇ ਕਦੇ ਪਾਕਿਸਤਾਨ ਨੂੰ ਕਹਿੰਦਾ ਹੈਗਾ ਵੀ ਐਵੇਂ ਕਰੋ। ਜਦੋਂ ਸਾਡਾ ਆਪਰੇਸ਼ਨ ਸਿੰਦੂਰ ਹੋਇਆ ਸੀਗਾ, ਪਾਕਿਸਤਾਨ ਨੂੰ ਇਹਨੇ ਫੰਡਿੰਗ ਕੀਤੀ ਸੀਗੀ ਵੀ ਕੋਈ ਕਹਿੰਦੇ ਟੂ will we continue, ਇਹਨੂੰ ਲਗਾਤਾਰ ਕੀਤਾ ਜਾਵੇ। ਇੱਕ ਪਾਸੇ ਕਹਿੰਦਾ ਸਾਡਾ ਦੋਸਤੀ ਹੈ, ਦੋਸਤੀ ਕਾਹਦੀ ਹੈ ਵੀ? ਇੱਕ ਪਾਸੇ ਕਹਿੰਦਾ ਹੈਗਾ ਵੀ ਮੈਨੂੰ ਜਿਹੜਾ ਹੈਗਾ ਗਾ ਨੋਬਲ ਪੁਰਸਕਾਰ ਮਿਲਣਾ ਚਾਹੀਦਾ ਹੈਗਾ। ਜਦੋਂ ਦੋ ਦੇਸ਼ਾਂ ਨੂੰ ਲੜਾ ਕੇ, ਆਪਣੇ ਵਰਲਡ ਦੇ ਵਿੱਚ ਗੰਦ ਪਾ ਕੇ ਜਾਂ ਲੜਾ ਕੇ, ਲੜਾਈਆਂ ਲੜਵਾ ਕੇ ਜੇ ਨੋਬਲ ਪੁਰਸਕਾਰ ਲੈਣਾ, ਤਾਂ ਇਹੋ ਜਿਹੇ ਨੋਬਲ ਪੁਰਸਕਾਰ ਦੀ ਕੋਈ ਲੈਣ ਦੀ ਜ਼ਰੂਰਤ ਨਹੀਂ ਹੈਗੀ ਹੈਗੀ। ਤਾਂ ਅਸੀਂ ਆਪਣੇ ਦੇਸ਼ ਦੇ ਜਿਹੜੇ ਨਾਗਰਿਕ ਆ, ਉਹਨਾਂ ਦੇ ਮਾਧਿਅਮ ਰਾਹੀਂ ਜਾਂ ਆਪਣੇ ਸਵਦੇਸ਼ੀ ਜਾਗਰਣ ਮੰਚ ਮਾਧਿਅਮ ਰਾਹੀਂ ਇੱਕ ਅੱਜ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਕਿ ਇਹ ਵੀ ਇੱਕ ਜਿਹੜਾ ਹੰਕਾਰ ਦਾ ਪੁਤਲਾ ਫੂਕਿਆ ਜਾ ਰਿਹਾ ਹੈਗਾ। ਠੀਕ ਹੈਗਾ, ਜਿੱਦਾਂ ਕਹਿੰਦੇ ਸੀ ਰਾਵਣ ਬਹੁਤ ਬਲਸ਼ਾਲੀ ਸੀ, ਗਿਆਨਵਾਨ ਸੀਗਾ, ਇਹ ਵੀ ਗਿਆਨਵਾਨ ਹੋ ਸਕਦਾ ਹੋਵੇਗਾ, ਬਟ ਜਿਹੜਾ ਉਹਦੇ ਮਨ ਦੇ ਵਿੱਚ ਹੰਕਾਰ ਆ, ਉਹਦਾ ਜਿਹੜਾ ਪੁਤਲਾ ਅਸੀਂ ਫੂਕ ਰਹੇ ਹਾਂ। ਅੱਜ ਇੱਕ ਮੈਸੇਜ ਇਹ ਵੀ ਦੇ ਰਹੇ ਹਾਂ ਕਿ ਅਸੀਂ ਆਪਣੇ ਦੇਸ਼ ਨੂੰ ਆਤਮ ਨਿਰਭਰ, ਆਪਣੇ ਦੇਸ਼ ਦਾ ਦੇ- ਜਿਹੜੇ ਸਵਦੇਸ਼ੀ ਚੀਜ਼ਾਂ, ਉਹਨਾਂ ਨੂੰ ਵਰਤ ਕੇ ਆਤਮ ਨਿਰਭਰ ਬਣਾਉਣ ਵੱਲ ਸਾਡਾ ਦੇਸ਼ ਜਾ ਰਿਹਾ ਹੈ। ਭਾਰਤ ਮਾਤਾ ਕੀ! ਡੋਨਲਡ ਟਰੰਪ ਮੁਰਦਾਬਾਦ! ਹੰਕਾਰੀ ਟਰੰਪ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਵਦੇਸ਼ੀ ਅਪਣਾਓ, ਵਿਦੇਸ਼ੀ ਭਗਾਓ! ਵਿਦੇਸ਼ੀ ਭਗਾਓ! ਸਵਦੇਸ਼ੀ ਅਪਣਾਓ, ਵਿਦੇਸ਼ੀ ਭਗਾਓ! ਵਿਦੇਸ਼ੀ ਅਪਣਾਓ, ਵਿਦੇਸ਼ੀ ਭਗਾਓ! ਭਾਰਤ ਮਾਤਾ ਡੋਨਲਡ ਟਰੰਪ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਡੋਨਲਡ ਟਰੰਪ ਮੁਰਦਾਬਾਦ! ਡੋਨਲਡ ਟਰੰਪ ਮੁਰਦਾਬਾਦ! क्या कहता था अमेरिका? क्या ये है, क्या कहता था अमेरिका?